ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲੋ ਜੀ, ਅੱਜ ਬਣਾਇਆ ਜੀ ਆਪਾਂ ਨੇ ਕੱਚੀਆਂ ਅੰਬੀਆਂ ਦਾ ਅਚਾਰ, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਜੀ। ਕਲਰ ਚੈੱਕ ਕਰੋ ਤੁਸੀਂ ਅਚਾਰ ਦਾ। ਤੇ ਜੇ ਤੁਸੀਂ ਕੱਚੀ ਅੰਬੀਆਂ ਦੇ ਅਚਾਰ ਦੀ ਰੈਸਪੀ ਸਿੱਖਣੀ ਆ ਤਾਂ ਵੀਡੀਓ ਨਾਲ ਬਣੇ ਰਹੋ ਜੀ। ਤੇ ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ ਕੱਚੀ ਅੰਬੀਆਂ ਦਾ ਅਚਾਰ ਆਪਾਂ ਆਪਣੇ ਘਰ ਦੇ ਵਿੱਚ ਕਿਵੇਂ ਬਣਾ ਸਕਦੇ ਹਾਂ। ਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਜਿਹੜੇ ਤਰੀਕੇ ਨਾਲ ਬਣਾਇਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ cooking video ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਨਾਲ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਤੇ ਲੋ ਜੀ, ਅੱਜ ਫਿਰ ਤੁਹਾਨੂੰ ਅੰਬੀਆਂ ਦਾ ਅਚਾਰ ਬਣਾ ਕੇ ਦਿਖਾਵਾਂਗੇ। ਆਹ ਜਿਹੜਾ ਅਚਾਰ ਬਣਾਉਣ ਦਾ ਤਰੀਕਾ ਬਿਲਕੁਲ ਸਿੰਪਲ ਤਰੀਕਾ ਹੈ, ਠੀਕ ਹੈ ਜੀ। ਇਹਨੂੰ ਤੁਸੀਂ ਘਰ ਦੇ ਵਿੱਚ ਆਸਾਨੀ ਦੇ ਨਾਲ ਬਣਾ ਸਕਦੇ ਆ ਤੇ ਇਹ ਅਚਾਰ ਤੁਹਾਡਾ ਕਦੇ ਵੀ ਖਰਾਬ ਨਹੀਂ ਹੋਊਗਾ, ਐਨ ਪੂਰਾ ਸਾਲੋਂ ਸਾਲ ਜਿਹੜਾ ਅਚਾਰ ਹੈ ਤੁਹਾਡਾ ਇਹ ਟਾਈਮ ਕੱਢੂਗਾ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਕੱਚੀਆਂ ਅੰਬੀਆਂ ਦਾ ਅਚਾਰ। ਸਭ ਤੋਂ ਪਹਿਲਾਂ ਜਿਹੜੀਆਂ ਅੰਬੀਆਂ ਦਾ ਆਪਾਂ ਨੇ ਅਚਾਰ ਬਣਾਉਣਾ, ਉਹ ਅੰਬੀਆਂ ਆਪਾਂ ਨੇ ਤਿੰਨ ਚਾਰ ਪਾਣੀਆਂ 'ਚ ਇਹਨੂੰ ਚੰਗੀ ਤਰ੍ਹਾਂ ਧੋ ਲੈਣੀਆਂ ਏ, ਤਾਂ ਜੋ ਜਿਹੜੀ ਇਹਨਾਂ ਪਰ ਧੂੜ ਮਿੱਟੀ ਲੱਗੀ ਹੋਈ ਆ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਤੇ ਹੁਣ ਕਰਾਂਗੇ ਆਪਾਂ ਇਹਨਾਂ ਦੀ ਕਟਿੰਗ। ਤੇ ਲਓ ਜੀ, ਹੁਣ ਆਪਾਂ ਅੰਬੀਆਂ ਦੀ ਕਰ ਲੈਂਦੇ ਆ ਕਟਿੰਗ, ਠੀਕ ਹੈ ਜੀ। ਕਟਿੰਗ ਆ ਜਿਹੜੀ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਜਿਹੜੀਆਂ ਅੰਬੀਆਂ ਇਹ ਵੱਢਣੀਆਂ, ਅੰਬੀਆਂ ਆਪਣੀਆਂ ਪੂਰੀਆਂ ਐਨ ਵਧੀਆ ਏ, ਠੀਕ ਹੈ ਜੀ। ਅੰਬੀ ਵੱਢਾਂਗੇ ਆਪਾਂ ਇਸ ਤਰੀਕੇ ਨਾਲ, ਠੀਕ ਹੈ ਜੀ। ਗੁਟਕਾ ਲੈ ਲੂੰਗੇ, ਐਦਾਂ ਜਿਹੜੀ ਸੁਖਾਲੀ ਵੱਢ ਹੋ ਗਈ ਆ ਦੇਖੋ, ਠੀਕ ਹੈ ਜੀ। ਆਪਾਂ ਨੇ ਜਿਹੜੀਆਂ ਇਸ ਤਰੀਕੇ ਨਾਲ ਅੰਬੀਆਂ ਦੀ ਕਟਿੰਗ ਕਰ ਲੈਣੀ ਹੈ ਜੀ। ਤੇ ਇਹਨਾਂ ਦੀ ਜਿਹੜੀਆਂ ਗਿਟਕਾਂ ਏ, ਜਿਹੜੀ ਵਿੱਚ ਗੁਠਲੀ ਹੈ, ਉਹ ਆਪਾਂ ਬਾਹਰ ਕਰ ਦੂੰਗੇ, ਠੀਕ ਹੈ ਜੀ। ਆਹ ਚੀਜ਼ ਆਪਾਂ ਨੇ ਬਾਹਰ ਕਰ ਦੇਣੀ ਆ। ਤੇ ਅਚਾਰ ਦਾ ਜਿਹੜਾ ਮਤਲਬ ਆਪਾਂ ਨੇ ਜਿਹੜਾ ਅਚਾਰ ਬਣਾਉਣਾ ਉਹਦਾ ਸਾਈਜ਼ ਅੰਬੀ ਦਾ ਰੱਖਣਾ ਆਪਾਂ ਨੇ ਆਹ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਅੰਬੀਆਂ ਦੀ ਕਟਿੰਗ ਆ ਜਿਹੜੀ ਹੁਣ ਆਪਾਂ ਚੰਗੀ ਤਰ੍ਹਾਂ ਕਰ ਲੂੰਗੇ। ਅੰਬੀਆਂ ਦੀ ਕਟਿੰਗ ਆ ਜਿਹੜੀ ਆਪਾਂ ਨੇ ਕਰ ਲਈ ਹੈ ਜੀ। ਇਸ ਤਰੀਕੇ ਦੀਆਂ ਅੰਬੀਆਂ ਆਪਾਂ ਨੇ ਕੱਟ ਲੈਣੀਆਂ ਏ। ਤੇ ਅੱਜ ਮੈਂ ਤੁਹਾਨੂੰ ਅਚਾਰ ਬਣਾਉਣ ਦੇ ਦੋ ਬਿਲਕੁਲ ਸਿੰਪਲ ਤਰੀਕੇ ਦੱਸੂੰਗਾ ਜਿਨ੍ਹਾਂ ਨਾਲ ਆਪਾਂ ਅਚਾਰ ਘਰੇ ਬਣਾ ਸਕਦੇ ਹਾਂ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਨੇ ਕਈ ਵਾਰ ਕਿਆ ਹੁੰਦਾ, ਜਦੋਂ ਆਪਾਂ ਹੱਥਾਂ ਨਾਲ ਅਚਾਰ ਮਿਕਸ ਕਰਦੇ ਹਾਂ ਨਾ, ਤਾਂ ਕਈ ਵਾਰ ਅਚਾਰ ਖਰਾਬ ਹੋ ਜਾਂਦਾ ਏ। ਉਹਦਾ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ। ਤੇ ਇੱਦਾਂ ਦੇ ਬਰਤਨ ਦੇ ਵਿੱਚ ਆਪਾਂ ਨੇ ਕੱਢ ਲੈਣੇ ਆ ਜੀ, ਠੀਕ ਹੈ ਜੀ, ਅੰਬੀਆਂ ਆਪਣੀਆਂ ਕੱਟੀਆਂ ਹੋਈਆਂ। ਤੇ ਮੈਂ ਤੁਹਾਨੂੰ ਦੱਸਾਂਗਾ ਜੀ ਪੰਜ ਕਿਲੋ ਅੰਬੀਆਂ ਦੇ ਹਿਸਾਬ ਨਾਲ। ਵੈਸੇ ਤਾਂ ਮੈਂ ਜਿਹੜਾ ਅਚਾਰ ਜ਼ਿਆਦਾ ਅੰਬੀਆਂ ਦਾ ਬਣਾ ਰਿਹਾ, ਪਰ ਤੁਸੀਂ ਪੰਜ ਕਿਲੋ ਦਾ ਹਿਸਾਬ ਲਾ ਕੇ ਚੱਲਿਓ, ਫਿਰ ਤੁਸੀਂ ਉਹ ਨਾਲ ਵੱਧ ਘੱਟ ਸਮਾਨ ਹੈ ਜਿਹੜਾ ਪਾ ਸਕਦੇ ਹੋ। ਤੇ ਹੁਣ ਮੰਨ ਲਓ ਆਪਾਂ ਨੇ ਪੰਜ ਕਿਲੋ ਅੰਬੀਆਂ ਦੇ ਵਿੱਚ ਸੌ ਗ੍ਰਾਮ ਹੈ ਜਿਹੜੀ ਕਲੌਂਜੀ ਪਾਉਣੀ ਆ, ਠੀਕ ਹੈ ਜੀ। ਆ ਲਓ, ਮੰਨ ਲਓ ਸੌ ਗ੍ਰਾਮ ਕਲੌਂਜੀ ਪਾ ਦੇਣੀ ਆ ਅਤੇ ਉਸ ਤੋਂ ਬਾਅਦ ਸੌ ਗ੍ਰਾਮ ਆਪਾਂ ਨੇ ਮੇਥੇ ਪਾ ਦੇਣੇ ਆ ਜੀ, ਠੀਕ ਹੈ ਜੀ, ਜਿਹਨੂੰ ਮੇਥੀ ਦਾਣਾ ਕਹਿ ਦਿੰਦੇ ਆ। ਅਤੇ ਸੌ ਗ੍ਰਾਮ ਹੀ ਆਪਾਂ ਪਾ ਦੂੰਗੇ ਸੌਂਫ, ਠੀਕ ਹੈ ਜੀ। ਆ ਲਓ ਜੀ, ਸੌਂਫ ਪਾ ਦੂੰਗੇ। ਅਤੇ ਤੁਸੀਂ ਇਹਦੇ ਵਿੱਚ ਥੋੜ੍ਹੀ ਬਹੁਤੀ ਜੇ ਤੁਹਾਨੂੰ ਅਜਵਾਇਣ ਦਾ ਟੇਸਟ ਵਧੀਆ ਲੱਗਦਾ, ਥੋੜ੍ਹੀ ਬਹੁਤੀ ਪਾ ਸਕਦੇ ਹੋ, ਨਹੀਂ ਉਹਨੂੰ ਸਕਿੱਪ ਵੀ ਕਰ ਸਕਦੇ ਹੋ। ਅਤੇ ਪੰਜ ਕਿੱਲੋ ਅੰਬੀਆਂ ਦੇ ਵਿੱਚ ਆਪਾਂ ਪੰਜ ਸੌ ਤੋਂ ਛੇ ਸੌ ਗ੍ਰਾਮ ਆਪਾਂ ਨੇ ਨਮਕ ਪਾਉਣਾ, ਠੀਕ ਹੈ ਜੀ। ਯਾਨੀ ਆਪਾਂ ਜਿਹੜਾ ਟਾਟਾ ਨਮਕ ਹੁੰਦਾ ਹੈ ਉਹ ਪਾਉਣਾ ਆਪਾਂ ਨੇ ਪੰਜ ਸੌ ਤੋਂ ਛੇ ਸੌ ਗ੍ਰਾਮ। ਅਤੇ ਲਓ ਜੀ, ਛੇ ਸੌ ਗ੍ਰਾਮ ਆਪਾਂ ਨਮਕ ਪਾਉਂਦੇ ਹਾਂ ਜੀ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਪੰਜ ਕਿੱਲੋ ਅੰਬੀਆਂ ਦੇ ਵਿੱਚ ਆਪਾਂ ਨੇ ਤਿੰਨ ਸੌ ਗ੍ਰਾਮ ਹਲਦੀ ਪਾਉਣੀ ਹੈ ਜੀ, ਠੀਕ ਹੈ ਜੀ। ਅਤੇ ਲਓ ਜੀ, ਹਲਦੀ ਪਾ ਦਿੰਦੇ ਹਾਂ। ਮੈਂ ਵੈਸੇ ਤੱਕ ਨਾਲ ਪਾ ਰਿਹਾ, ਤੁਸੀਂ ਮਿਣ ਕੇ ਪਾ ਲਿਓ। ਅਤੇ ਲਓ ਜੀ, ਤਿੰਨ ਸੌ ਗ੍ਰਾਮ ਆਪਾਂ ਨੇ ਹਲਦੀ ਪਾ ਲੈਣੀ ਹੈ ਜੀ। ਅਤੇ ਲਓ ਜੀ, ਪੰਜ ਕਿੱਲੋ ਅੰਬੀਆਂ ਦੇ ਵਿੱਚ ਆਪਾਂ ਤਿੰਨ ਸੌ ਤੋਂ ਸਾਢੇ ਤਿੰਨ ਸੌ ਗ੍ਰਾਮ ਆਪਾਂ ਲਾਲ ਮਿਰਚ ਪਾਊਡਰ ਪਾ ਦੂੰਗੇ, ਠੀਕ ਹੈ ਜੀ, ਪੀਸਿਆ ਹੋਇਆ। ਅਤੇ ਹੁਣ ਆਪਾਂ ਇਹ ਬਰਤਨ ਦਾ ਢੱਕਣ ਲਾ ਲੂੰਗੇ, ਠੀਕ ਹੈ ਜੀ, ਚੰਗੀ ਤਰ੍ਹਾਂ। ਅਤੇ ਆਪਾਂ ਨੇ ਪੀਪੀ ਹੈ ਜਿਹੜੀ ਇਸ ਤਰੀਕੇ ਨਾਲ ਹਿਲਾਉਣੀ ਆ। ਇਹਦੇ ਨਾਲ ਕਿਆ ਹੋਊਗਾ, ਠੀਕ ਹੈ ਜੀ, ਵੀ ਮੰਨ ਲਓ ਅਚਾਰ ਨੂੰ ਆਪਣੇ ਹੱਥ ਨਹੀਂ ਲੱਗੂਗੇ। ਕਈ ਵਾਰ ਆਪਣੇ ਹੱਥਾਂ ਦੀ ਆਣ ਹੁੰਦੀ ਹੈ ਨਾ, ਅਚਾਰ ਖਰਾਬ ਹੋ ਜਾਂਦਾ ਏ, ਤਾਂ ਹੱਥਾਂ ਨਾਲ ਮਿਕਸ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਇਹਨੂੰ ਆਪਾਂ ਐਸੇ ਸਿੰਪਲ ਤਰੀਕੇ ਨਾਲ ਹਿਲਾਉਂਗੇ ਚੰਗੀ ਤਰ੍ਹਾਂ ਆਲੇ ਦੁਆਲੇ ਨੂੰ ਕਰਕੇ, ਜਦੋਂ ਤੱਕ ਕਿ ਸਾਰਾ ਜਿਹੜਾ ਆਪਾਂ ਨੇ ਇਹਦੇ ਵਿੱਚ ਮਟੀਰੀਅਲ ਪਾਇਆ ਉਹ ਮਿਕਸ ਨਹੀਂ ਹੋ ਜਾਂਦਾ। ਅਤੇ ਲਓ ਜੀ, ਸਮਾਨ ਹੈ ਜਿਹੜਾ ਆਪਣਾ ਮਿਕਸ ਹੋ ਗਿਆ ਜੀ। ਆਹ ਦੇਖੋ, ਠੀਕ ਹੈ ਜੀ, ਆਪਾਂ ਨੂੰ ਹੱਥ ਲਾਉਣ ਦੀ ਲੋੜ ਨਹੀਂ ਪਈ ਹੈਗੀ, ਐਨ ਵਧੀਆ ਕੰਮ ਹੋ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਰ੍ਹੋਂ ਦਾ ਤੇਲ। ਅਤੇ ਪੰਜ ਕਿੱਲੋ ਅਚਾਰ ਦੇ ਵਿੱਚ ਆਪਾਂ ਇੱਕ ਤੋਂ ਡੇਢ ਲੀਟਰ ਜਿਹੜਾ ਸਰ੍ਹੋਂ ਦਾ ਤੇਲ ਪਾ ਸਕਦੇ ਹਾਂ ਜੀ, ਕਿਉਂਕਿ ਜਿੰਨਾ ਸਰ੍ਹੋਂ ਦਾ ਤੇਲ ਅਚਾਰ ਦੇ ਵਿੱਚ ਜ਼ਿਆਦਾ ਹੋਊਗਾ ਨਾ, ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ ਹੈਗਾ। ਕਈ ਵਾਰ ਆਪਾਂ ਕਿਆ ਗਲਤੀ ਕਰਦੇ ਹਾਂ ਨਾ ਤੇਲ ਦੇ ਮਾਰੇ ਵੀ ਤੇਲ ਘੱਟ ਪਾ ਲੈਂਦੇ ਹਾਂ, ਤੇਲ ਵਧੀਆ ਨਹੀਂ ਲੱਗਦਾ ਅਚਾਰ 'ਚ, ਅਤੇ ਤੇ ਇੱਕ ਉਹ ਵੀ ਕਾਰਨ ਹੁੰਦਾ ਵੀ ਅਚਾਰ ਖਰਾਬ ਹੋ ਜਾਂਦਾ ਏ। ਅਤੇ ਲਓ ਜੀ, ਹੁਣ ਆਪਾਂ ਪੰਜ ਕਿੱਲੋ ਦੇ ਵਿੱਚ ਪਾਵਾਂਗੇ ਡੇਢ ਬੋਤਲ ਤੇਲ ਦੀ। ਅਤੇ ਲਓ ਜੀ, ਤੇਲ ਪਾਉਣ ਤੋਂ ਬਾਅਦ ਇੱਕ ਵਾਰੀ ਆਪਾਂ ਇਹਨੂੰ ਫੇਰ ਹਿਲਾ ਦੂੰਗੇ ਇਸ ਤਰੀਕੇ ਨਾਲ। ਅਤੇ ਲਓ ਜੀ, ਆਪਣਾ ਅਚਾਰ ਰੈਡੀ ਹੈ ਜੀ। ਆਹ ਦੇਖੋ ਜੀ, ਬਿਲਕੁਲ ਅਚਾਰ ਬਣਾਉਣ ਦਾ ਇਹ ਸਿੰਪਲ ਤਰੀਕਾ ਏ। ਇਸ ਤਰੀਕੇ ਨਾਲ ਅਚਾਰ ਬਣਾ ਕੇ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਅਤੇ ਹੁਣ ਦੱਸਾਂਗੇ ਆਪਾਂ ਤੁਹਾਨੂੰ ਦੂਜਾ ਤਰੀਕਾ। ਅਤੇ ਦੂਜਾ ਤਰੀਕਾ ਹੈਗਾ ਜੀ, ਠੀਕ ਹੈ ਜੀ, ਉਹ ਵੀ ਸਿੰਪਲ ਆ, ਜਿਵੇਂ ਆਪਾਂ ਹੱਥਾਂ ਦੇ ਨਾਲ ਅਚਾਰ ਰਲਾਉਂਦੇ ਹਾਂ। ਪਰ ਜੇ ਤੁਹਾਡੇ ਹੱਥਾਂ ਤੋਂ ਆਣ ਆ ਵੀ ਅਚਾਰ ਖਰਾਬ ਹੁੰਦਾ ਏ, ਤਾਂ ਤੁਸੀਂ ਹੱਥਾਂ ਪਰ ਗਲਵਜ਼ ਪਾ ਲਿਓ, ਠੀਕ ਹੈ ਜੀ। ਕੁਕਿੰਗ ਵਾਲੇ ਗਲਵਜ਼ ਜਿਹੜੇ ਮਿਲ ਜਾਂਦੇ ਆ, ਪਰ ਆਪਾਂ ਨੂੰ ਕੋਈ ਦਿੱਕਤ ਨਹੀਂ, ਆਪਣੇ ਹੱਥ ਸਾਫ਼ ਹੈ, ਠੀਕ ਹੈ ਜੀ। ਇਸ ਕਰਕੇ ਕਿਉਂਕਿ ਆਪਣੇ ਘਰਾਂ 'ਚ ਵੀ ਜਦੋਂ ਅਚਾਰ ਬੀਬੀਆਂ ਬਣਾਉਂਦੀਆਂ, ਉਹ ਹੱਥਾਂ ਨਾਲ ਅਚਾਰ ਕਈ ਬਣਾਉਂਦੀਆਂ ਜਿਨ੍ਹਾਂ ਦੇ ਹੱਥਾਂ ਦਾ ਅਚਾਰ ਨਹੀਂ ਖਰਾਬ ਹੁੰਦਾ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਪਾਵਾਂਗੇ ਕਲੌਂਜੀ। ਲਓ ਜੀ, ਕਲੌਂਜੀ ਹੋ ਗਈ। ਉਸ ਤੋਂ ਬਾਅਦ ਸੌਂਫ ਹੋ ਗਈ।
ਠੀਕ ਹੈ ਜੀ, ਸੌਂਫ ਆ ਗਈ, ਮੇਥੇ ਆ ਗਏ ਤੇ ਲਓ ਜੀ ਨਮਕ ਆ ਗਿਆ, ਨਮਕ ਪਾ ਲਿਆ ਆਪਾਂ ਨੇ ਇਹਦੇ ਵਿੱਚ। ਤੇ ਲਓ ਜੀ ਲਾਲ ਮਿਰਚ ਪਾਊਡਰ ਹੋ ਗਿਆ। ਤੇ ਅੰਬੀਆਂ ਦਾ ਹਿਸਾਬ ਮੈਂ ਤੁਹਾਨੂੰ ਦੱਸ ਤਿਆ ਵੀ ਤੁਸੀਂ ਪੰਜ ਕਿਲੋ ਅੰਬੀਆਂ ਦੇ ਵਿੱਚ ਕਿੰਨਾ ਕਿੰਨਾ ਸਮਾਨ ਪਾਉਣਾ, ਠੀਕ ਹੈ ਜੀ। ਤੇ ਲਓ ਜੀ ਹਲਦੀ ਹੋ ਗਈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੇ। ਤੇ ਲਓ ਜੀ ਇਹਨੂੰ ਹੁਣ ਮਿਕਸ ਕਰ ਦਿੰਦੇ ਹਾਂ ਹੌਲੀ ਹੌਲੀ। ਤੇ ਬਰਤਨ ਜਿਹੜਾ ਤੁਸੀਂ ਹਮੇਸ਼ਾ ਵੱਡਾ ਰੱਖਣਾ ਜਦੋਂ ਵੀ ਅਚਾਰ ਬਣਾਉਣਾ ਨਾ, ਮੰਨ ਲਓ ਅੰਬੀਆਂ ਤੁਹਾਡੀਆਂ ਬਾਹਰ ਨਾ ਜਾਵੇ, ਇਸ ਕਰਕੇ ਬਰਤਨ ਵੱਡਾ ਰੱਖਣਾ ਹੈ। ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਣਾ ਹੈ, ਜਿਹੜੀ ਆਪਾਂ ਨੇ ਇਹਦੇ ਵਿੱਚ ਸੌਂਫ, ਕਲੌਂਜੀ ਤੇ ਆਪਾਂ ਨੇ ਮੇਥੇ ਪਾਏ ਆ, ਇਹ ਵੀ ਕਈ ਵਾਰ ਆਪਣਾ ਅਚਾਰ ਖਰਾਬ ਕਰਦੇ ਆ। ਉਹ ਕਿਵੇਂ ਕਰਦੇ ਆ? ਆਪਾਂ ਕਈ ਵਾਰ ਕਿਆ ਕਰਦੇ ਆ ਨਾ, ਜਿਹੜਾ ਸਮਾਨ ਹੈ ਇਹ ਸਿੱਧਾ ਡਾਇਰੈਕਟ ਪੈਕਟਾਂ ਮਾ ਤੇ ਆਪਾਂ ਅਚਾਰ ਦੇ ਵਿੱਚ ਪਾ ਦਿੰਦੇ ਆ। ਇਹ ਤੁਸੀਂ ਕਦੇ ਵੀ ਐਦਾਂ ਨਹੀਂ ਪਾਉਣਾ, ਜਾਂ ਤੁਸੀਂ ਇਹਨੂੰ ਧੁੱਪ 'ਚ ਸੁਕਾ ਲਓ, ਠੀਕ ਹੈ ਜੀ, ਇਹ ਸਮਾਨ ਨੂੰ, ਜਿਵੇਂ ਕਲੌਂਜੀ, ਸੌਂਫ ਤੇ ਮੇਥਿਆਂ ਨੂੰ। ਜੇ ਧੁੱਪ 'ਚ ਨਹੀਂ ਸੁਕਾਉਣੇ ਤਾਂ ਤੁਸੀਂ ਇਹਨਾਂ ਨੂੰ ਕਿਸੇ ਕੜਾਹੀ ਦੇ ਵਿੱਚ ਪਾ ਕੇ ਦੋ ਚਾਰ ਮਿੰਟ ਵਾਸਤੇ ਸੇਕ ਕੇ ਇਹਦੇ ਵਿੱਚ ਪਾ ਲਿਓ, ਕਿਉਂਕਿ ਕਈ ਵਾਰ ਇਹ ਚੀਜ਼ਾਂ ਵੀ ਖਰਾਬ ਹੁੰਦੀਆਂ ਨਾ, ਠੀਕ ਹੈ ਜੀ, ਉੱਲੀ ਆਲੀ ਲੱਗੀ ਵੀ ਹੁੰਦੀ ਹੈ ਜਾਂ ਬਹੁਤੀਆਂ ਪੁਰਾਣੀਆਂ ਹੁੰਦੀਆਂ ਏ, ਇਹਨਾਂ ਕਰਕੇ ਵੀ ਆਪਣਾ ਅਚਾਰ ਖਰਾਬ ਹੋ ਜਾਂਦਾ ਏ। ਤੇ ਲਓ ਜੀ ਹੁਣ ਇਹਨੂੰ ਕਰਦੇ ਹਾਂ ਮਿਕਸ ਆਪਾਂ ਚੰਗੀ ਤਰ੍ਹਾਂ। ਤੇ ਨਾਲੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ, ਤਾਂ ਜੋ ਅਚਾਰ ਦੇ ਉੱਤੇ ਸਾਰੇ ਮਸਾਲੇ ਜਿਹੜੇ ਆ ਜਾਵੇ। ਤੇ ਲਓ ਜੀ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਐਡ ਕਰ ਲਵਾਂਗੇ ਇਹਦੇ ਵਿੱਚ। ਤੇ ਲਓ ਜੀ ਸਰ੍ਹੋਂ ਦਾ ਤੇਲ ਪਾਉਣ ਤੋਂ ਬਾਅਦ ਹੁਣ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ, ਤਾਂ ਜੋ ਜਿਹੜਾ ਆਪਾਂ ਨੇ ਸਮਾਨ ਇਹਦੇ ਵਿੱਚ ਪਾਇਆ ਉਹ ਚੰਗੀ ਤਰ੍ਹਾਂ ਅੰਬੀਆਂ ਦੇ ਉੱਪਰ ਕੋਟ ਕਰ ਜਾਵੇ। ਤੇ ਲਓ ਜੀ ਇਹ ਬਿਲਕੁਲ ਸਿੰਪਲ ਤਰੀਕਾ ਏ ਅੰਬ ਦਾ ਅਚਾਰ ਬਣਾਉਣ ਦਾ, ਠੀਕ ਹੈ ਜੀ। ਸੋ ਟ੍ਰੈਡੀਸ਼ਨਲ ਤਰੀਕਾ ਇਹ, ਕਿਉਂਕਿ ਪਿੰਡਾਂ ਦੇ ਵਿੱਚ ਐਸੇ ਤਰੀਕੇ ਨਾਲ ਜਿਹੜਾ ਅੰਬ ਦਾ ਅਚਾਰ ਉਹ ਬਣਾਇਆ ਜਾਂਦਾ, ਠੀਕ ਹੈ ਜੀ। ਤੇ ਲਓ ਜੀ ਇਹਨੂੰ ਹੁਣ ਮਿਕਸ ਕਰ ਦਿੰਦੇ ਆ ਚੰਗੀ ਤਰ੍ਹਾਂ। ਤੇ ਲਓ ਜੀ ਅਚਾਰ ਆ ਜਿਹੜਾ ਆਪਣਾ ਹੋ ਗਿਆ ਜੀ ਮਿਕਸ। ਤੇ ਹੁਣ ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਦੇਵਾਂਗੇ ਜੀ, ਠੀਕ ਹੈ ਜੀ। ਤੇ ਲਓ ਜੀ ਇਦਾਂ ਦਾ ਆਪਾਂ ਨੇ ਕੋਈ ਖਾਲੀ ਬਰਤਨ ਲੈਣਾ, ਤੇ ਬਰਤਨ ਜਿਹੜਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ, ਠੀਕ ਹੈ ਜੀ, ਗਿੱਲਾ ਬਰਤਨ ਨਹੀਂ ਹੋਣਾ ਚਾਹੀਦਾ। ਜੇ ਗਿੱਲਾ ਬਰਤਨ ਹੋਊਗਾ ਫਿਰ ਵੀ ਕੰਮ ਖਰਾਬ ਹੋਊਗਾ, ਇਸ ਕਰਕੇ ਤੁਸੀਂ ਬਰਤਨ ਹੈ ਜਿਹੜਾ ਹਮੇਸ਼ਾ ਉਹ ਸੁੱਕਾ ਲੈਣਾ ਤੇ ਐਨ ਧੋਇਆ ਵਾ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਨੂੰ ਵੀ ਭਰ ਦਿੰਦੇ ਹਾਂ ਜੀ ਅਚਾਰ ਦੇ ਨਾਲ। ਤੇ ਲਓ ਜੀ ਹੁਣ ਇਹਦੇ ਵਿੱਚ ਵੀ ਆਪਾਂ ਅਚਾਰ ਦੇ ਵਿੱਚ ਸਰ੍ਹੋਂ ਦਾ ਤੇਲ ਹੈ ਜਿਹੜਾ ਐਡ ਕਰ ਦੂੰਗੇ, ਠੀਕ ਹੈ ਜੀ। ਤੇ ਲਓ ਜੀ ਪੰਜ ਕਿਲੋ ਅਚਾਰ ਦੇ ਵਿੱਚ ਜਿਹੜੀ ਤੁਸੀਂ ਡੇਢ ਕੁ ਬੋਤਲ ਜਾਣੀ ਡੇਢ ਕੁ ਲੀਟਰ ਤੇਲ ਦੀ ਪਾਉਣੀ ਆ, ਜ਼ਿਆਦਾ ਨਹੀਂ ਪਾਉਣਾ। ਜ਼ਿਆਦਾ ਪਾਉਂਗੇ ਫਿਰ ਕੰਮ ਵੀ ਖਰਾਬ ਹੋ ਜਾਊਗਾ, ਨਹੀਂ ਤੁਹਾਨੂੰ ਕੱਢਣਾ ਪੈਣਾ। ਵੈਸੇ ਤੇਲ ਦਾ ਵਿਗਾੜ ਕੋਈ ਨਹੀਂ ਹੁੰਦਾ, ਕਈ ਵਾਰ ਬਹੁਤਾ ਜਿਹੜਾ ਤੇਲ ਵਾਲਾ ਅਚਾਰ ਹੁੰਦਾ ਨਾ ਉਹ ਵੈਸੇ ਹੀ ਚੰਗਾ ਨਹੀਂ ਲੱਗਦਾ ਹੈਗਾ, ਇਸ ਕਰਕੇ ਤੇਲ ਤਾਂ ਮਾੜਾ ਮੋਟਾ ਬਾਅਦ ਦੇ ਵਿੱਚ ਵੀ ਪੈ ਜਾਂਦਾ, ਕੋਈ ਚੱਕਰ ਨਹੀਂ। ਤੇ ਇਹਦਾ ਢੱਕਣ ਦੇਣਾ ਆਪਾਂ ਨੇ ਲਾ ਹੁਣ।
ਢੱਕਣ ਗਿਆ ਅਲੱਗ, ਅਚਾਰ ਰੈਡੀ ਆ। ਤੇ ਇਹ ਅਚਾਰ ਨੂੰ ਬਣਨ ਨੂੰ ਤਕਰੀਬਨ ਪੰਦਰਾਂ ਵੀਹ ਦਿਨ ਲੱਗ ਜਾਣਗੇ ਜੀ, ਠੀਕ ਹੈ ਜੀ। ਪੰਦਰਾਂ ਵੀਹ ਦਿਨ ਬਾਅਦ ਇਹ ਮਾੜਾ ਮੋਟਾ ਆਪਾਂ ਖਾ ਸਕਦੇ ਹਾਂ ਤੇ ਹੌਲੀ ਹੌਲੀ ਇਹਨੇ ਦੋ ਚਾਰ ਮਹੀਨੇ 'ਚ ਐਨ ਵਧੀਆ ਬਣ ਜਾਣਾ। ਸੋ ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਅਚਾਰ ਬਣਾ ਸਕਦੇ ਹਾਂ ਜੀ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਨਾਲੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ cooking video ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਣਾ, ਜਦੋਂ ਵੀ ਆਪਣਾ ਅਚਾਰ ਖਾਣ ਯੋਗ ਹੋ ਗਿਆ, ਆਪਾਂ ਕਈ ਵਾਰ ਕਿਆ ਕਰਦੇ ਆ ਨਾ, ਕੋਈ ਚਮਚ ਹੋ ਗਿਆ ਜਾਂ ਗਿੱਲੀ ਕਰਛੀ, ਠੀਕ ਹੈ ਜੀ, ਵਿੱਚ ਪਾ ਲੈਂਦੇ ਆ। ਇਹਨੂੰ ਕੱਢਣ ਦੇ ਲਈ ਤੁਸੀਂ ਇੱਕ ਲੱਕੜੀ ਦੇ ਬਰ ਮਤਲਬ ਲੱਕੜੀ ਦੇ ਕਰਛੀਆਂ ਆਉਂਦੀਆਂ, ਠੀਕ ਹੈ ਜੀ, ਤੁਸੀਂ ਲੱਕੜੀ ਦੀ ਕਰਛੀ ਯੂਜ਼ ਕਰਨੀ ਆ। ਜੇ ਉਹ ਕਰੋਗੇ ਤਾਂ ਆਪਣਾ ਅਚਾਰ ਕਦੇ ਨਹੀਂ ਖਰਾਬ ਹੋਊਗਾ। ਤੇ ਇੱਕ ਖਾਣ ਵਾਸਤੇ ਤੁਸੀਂ ਅਲੱਗ ਡੱਬੀ ਲਾਓ, ਜਿਹੜਾ ਅਚਾਰ ਆਪਾਂ ਨੇ ਘਰਾਂ ਖਾਣਾ ਏ ਉਹਦੇ ਵਾਸਤੇ ਤੁਸੀਂ ਛੋਟੀ ਡੱਬੀ ਲਓ, ਉਹਦੇ ਵਿੱਚ ਇਹ ਅਚਾਰ ਨੂੰ ਟਰਾਂਸਫਰ ਕਰੋ ਤੇ ਕਦੇ ਵੀ ਇਹ ਬਰਤਨ ਦੇ ਵਿੱਚੋਂ ਸਿੱਧਾ ਖਾਣ ਵਾਸਤੇ ਅਚਾਰ ਨਾ ਕੱਢੋ, ਠੀਕ ਹੈ ਜੀ। ਕਈ ਵਾਰ ਜੂਠੇ ਮੁੱਠੇ ਹੱਥ ਲੱਗ ਜਾਂਦੇ ਆ ਜਾਂ ਗਿੱਲਾ ਚਮਚ ਲੱਗ ਜਾਂਦਾ ਜਾਂ ਭੁਲੇਖੇ ਨਾਲ ਕਈ ਵਾਰ ਜੂਠਾ ਚਮਚ ਪੈ ਜਾਂਦਾ, ਤਾਂ ਕਰਕੇ ਵੀ ਆਪਣਾ ਜਿਹੜਾ ਅਚਾਰ ਹੈ ਉਹ ਖਰਾਬ ਹੁੰਦਾ ਏ। ਤੇ ਲਓ ਜੀ, ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਕਰਿਓ ਤੇ ਮਿਲਦੇ ਆ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਆ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।